ਪਰ ਜਿਹੜਾ ਮਨ ਦਾ ਕੋਹੜੀ ਹੈ, ਉਹ ਬਾਹਰਲੇ ਕੋਹੜ ਨਾਲੋਂ ਖਤਰਨਾਕ ਹੈ। ਬਾਹਰਲਾ ਕੋਹੜ ਤੇ ਸਰੀਰ ਨੂੰ ਪ੍ਰਭਾਵਿਤ ਕਰਦਾ, ਬੰਦਾ ਕਹਿੰਦਾ ਮੁਸ਼ਕ ਆਉਂਦਾ, ਛੂਤ ਦੀ ਬਿਮਾਰੀ, ਪਰੇ ਹੋ ਜਾਓ, ਇੰਨਾ ਕੀ ਹੋਏਗਾ। ਤੇ ਜਿਹੜਾ ਮਨ ਦਾ ਕੋਹੜੀ ਹੁੰਦਾ, ਸਾਨੂੰ ਕਹਿੰਦਾ, ਆਓ ਜੀ, welcome, most welcome ਜੀ, ਜੀ ਆਇਆਂ। ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ, 68 ਤੀਰਥ ਜੇ ਨਹਾਵੈ, ਉਤਰੇ ਨਾਹੀ ਮੈਲ। ਉਹ ਕਹਿੰਦਾ, ਮੋਸਟ welcome ਜੀ। ਇੱਕ ਹਾਸੇ ਵਾਲੀ ਇੱਕ ਵਿਅੰਗ ਪੜ੍ਹਿਆ ਸੀ ਮੈਂ। ਉਹ ਕਹਿੰਦਾ ਬਈ ਇੱਕ ਔਰਤ ਕਹਿੰਦੀ ਘਰ ਵਾਲੇ ਨੂੰ, ਆਪਾਂ ਸੰਡੇ ਨਾ ਕਿਧਰੇ ਜਾ ਨਹੀਂ ਪਾਉਂਦੇ, ਭਈ ਹਰ ਸੰਡੇ ਸਾਡੇ ਘਰ ਕੋਈ ਪ੍ਰਾਹੁਣਾ ਬਣ ਕੇ ਆ ਜਾਂਦਾ ਹੈ, ਪ੍ਰਾਹੁਣਾ ਬਣ ਕੇ। ਲੋਕੀ ਤੁਰੇ ਰਹਿੰਦੇ ਸਾਡੇ ਘਰ, ਅਸੀਂ ਨਹੀਂ ਜਾ ਸਕਦੇ ਕਿਸੇ ਦੇ ਘਰ? ਉਹ ਕਹਿੰਦਾ, ਭਾਗਵਾਨੇ, ਕਿਉਂ ਨਹੀਂ ਜਾ ਸਕਦੇ, ਆਪਾਂ ਵੀ ਜਾਵਾਂਗੇ। ਕਹਿੰਦੀ, ਚਲੋ ਫਿਰ ਸੰਡੇ ਦਾ ਵੀਕਐਂਡ ਤੇ ਪ੍ਰੋਗਰਾਮ ਬਣਾਓ, ਆਪਾਂ ਵੀ ਚੱਲੀਏ ਕਿਸੇ ਦੇ ਘਰ ਪ੍ਰਾਹੁਣੇ ਬਣ ਕੇ। ਅਸੀਂ ਥੋੜ੍ਹਾ ਲੋਕਾਂ ਵਾਸਤੇ ਬੈਠੇ ਆਂ ਵੀ ਪ੍ਰਾਹੁਣਚਾਰੀ ਅਸੀਂ ਕਰੀ ਜਾਈਏ। ਉਹ ਜੀ ਤਿਆਰ ਹੋ ਗਏ ਸਵੇਰੇ ਸਵੇਰੇ ਐਤਵਾਰ ਨੂੰ, ਕੁੰਡਾ ਲਾਉਂਦੇ ਪਏ, ਦਰਵਾਜ਼ਾ ਲਾਉਂਦੇ ਪਏ। ਧਿਆਨ ਦੇਣਾ, ਅੰਦਰੋਂ ਝੂਠੇ ਪੈਜ ਬਾਹਰ। ਜਦੋਂ ਕੁੰਡਾ ਲਾਉਂਦੇ ਪਏ ਸਵੇਰੇ ਅਜੇ 6, 6:30 ਵਜੇ, 7 ਵਜੇ ਕਹਿ ਲਈਏ, ਤੇ ਉਹਨਾਂ ਤੋਂ ਕਾਲੇ ਆ ਗਏ, ਤੁਰੇ ਆਉਂਦੇ ਪਏ ਨੇ, ਤੁਰੇ ਆਉਂਦੇ ਪਏ ਨੇ। ਉਹ ਤੇ ਕਿਸੇ ਦੇ ਚੱਲੇ ਸੀ, ਹੁਣ ਉਹਨਾਂ ਦੇ ਘਰ ਆ ਗਏ। ਹੁਣ ਬੰਦੇ ਨੇ ਐਨ ਬਿਲਕੁਲ ਰੈਡੀ ਹੋਵੇ ਤੇ ਗੱਡੀ ਤਿਆਰ ਬਰ ਖੜ੍ਹੀ ਹੋਵੇ ਤੇ ਪ੍ਰਾਹੁਣੇ ਆ ਜਾਣ। ਖਿਮਾ ਕਰਨਾ, ਅੰਦਰੋਂ ਝੂਠੇ ਪੈਜ ਬਾਹਰ। ਉਹ ਜਦੋਂ ਪ੍ਰਾਹੁਣਿਆਂ ਨੂੰ ਦੇਖਾ, ਨਿੱਕਾ ਜਿਹਾ ਨਿਆਣਾ ਕਹਿੰਦਾ, ਮੰਮੀ, ਅੰਕਲ ਜੀ ਆ ਗਏ। ਉਹਨੂੰ ਬੜਾ ਗੁੱਸਾ ਚੜ੍ਹਿਆ, ਕਹਿੰਦੀ, ਸਵੇਰੇ ਸਵੇਰੇ ਕਿੱਥੋਂ ਮਰਨ ਆ ਗਏ, ਦਫਾ ਹੋਣੇ, ਏਦਾਂ ਕਹਿ ਕੇ ਹੈ। ਤੇ ਚਲੋ ਕਹਿ ਤਾ, ਜਦੋਂ ਆਏ ਕੋਲ, ਜੀ ਆਇਆਂ ਨੂੰ ਜੀ, ਮੋਸਟ welcome ਜੀ ਤੁਹਾਡਾ, ਅਸੀਂ ਤੇ ਬੜੇ ਚਿਰਾਂ ਦੀ ਤੁਹਾਡੀ ਉਡੀਕ ਕਰਦੇ ਸੀ। ਉਹ ਨਿਆਣਾ ਆਪਣੀ ਮਾਂ ਨੂੰ ਕਹਿੰਦਾ, ਮਾਂ, ਹੁਣੇ ਤੂੰ ਕਹਿੰਦੀ ਸੀ ਦਫਾ ਹੋਣੇ, ਸਵੇਰੇ ਸਵੇਰੇ ਕਿੱਥੋਂ ਆ ਗਏ? ਤੇ ਹੁਣ ਤੂੰ ਕਹਿੰਦੀ ਐ ਵੀ ਤੁਹਾਡੀ ਉਡੀਕ ਕਰਦੇ ਆਂ। ਬੱਚੇ ਨੇ ਤੇ ਸੱਚ ਹੀ ਬੋਲਣਾ ਹੈ। ਬਸ ਦੁਨੀਆ ਇਸ ਤਰ੍ਹਾਂ ਦੀ ਹੈ, ਮਹਾਰਾਜ ਜੀ ਕਹਿੰਦੇ, ਏਦਾਂ ਦਾ ਅੰਦਰਲਾ ਕੋਹੜ ਹੈ ਨਾ, ਜਿਉਂ ਪੱਕਾ ਰੋਗੀ, ਉਹ ਅੰਦਰੋਂ ਕੁਝ ਹੋਰ ਬੋਲਦਾ, ਸਾਨੂੰ ਕਹਿੰਦਾ, ਤੂੰ ਤੇ ਮੇਰਾ ਭਰਾ ਹੀ ਐ, ਤੇ ਭਰਾ ਨੂੰ ਥੱਲੇ ਲਾਉਣ ਲੱਗਾ, ਗੁਸਤਾਖੀ ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਹੁੰਦਾ, ਉਹਨੂੰ ਚਿਰ ਨਹੀਂ ਲਾਉਂਦਾ, ਕਹਿੰਦਾ ਵੀ ਇਹ ਡਿੱਗ ਜਾਏ ਤੇ ਮੈਂ ਵਧ ਜਾਂ, ਇਹ ਮੇਰਾ ਸ਼ਰੀਕ ਨਾ ਵਧ ਸਕੇ, ਮੈਂ ਵਧ ਜਾਂ। ਤੂੰ ਕਦੀ ਵੀ ਨਹੀਂ ਵਧੇਗਾ ਜਿਹੜਾ ਇਦਾਂ ਦੀ ਸੋਚ ਰੱਖਦਾ ਹੈ। ਪਹਿਲਾਂ ਸਰਵਣ ਕਰ ਲਿਆ। ਇਸ ਕਰਕੇ ਜਿਉਂ ਪੱਕਾ ਰੋਗੀ ਬਿੱਲ ਲਾਏ, ਜਿਵੇਂ ਹਾਏ ਹਾਏ ਕਰਦਾ ਨਾ, ਹੋਰ ਪੰਕਤੀ ਪੜ੍ਹ ਲਈਏ, ਸਾਫ਼ ਹੋ ਜਾਏਗਾ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਥਨ ਮਧਾਣੀਆਂ ਤਿਉ ਮੱਥੇ ਧਰਮ ਰਾਏ। ਐਦਾਂ ਪਾਪੀ ਸਤਿ ਸੰਗਤ ਜੀ।